ਹਾਂਜੀ, ਦੇਖੋ ਆਪਾਂ ਨਾ ਹੁਣ ਬਸ ਪਸ਼ੂਆਂ ਦਾ ਇੰਨੇ ਇੱਕ ਵਾਰ ਕੇਰਾਂ ਕੰਪਲੀਟ ਕਰ ਜਾਂਦੇ ਹਾਂ, ਠਹਿਰ ਕੇ ਘੰਟਾ ਕੁ ਰੋਟੀ ਰੂਟੀ ਖਾ ਕੇ ਫੇਰ ਆਵਾਂਗੇ। ਹੁਣ ਜਿਹਨੇ ਬਸ ਪਾਣੀ ਪੂਣੀ ਰਹਿੰਦੇ ਸੀ ਜਿਹੜੇ ਪਸ਼ੂਆਂ ਨੂੰ, ਉਹਨੂੰ ਪਿਲਾਉਣੇ ਆ ਆਪਾਂ। ਤੇ ਬਸ ਆਹੀ ਮੱਝ ਰਹਿੰਦੀ ਸੀ ਖੋਲ ਕੇ। ਦੇਖੋ ਇਹ ਮਨ ਮਰਜ਼ੀ ਦਾ ਨਾ ਭਿੱਜਿਆ ਹੋਇਆ ਦਾਣਾ ਦੇਖੋ, ਉਹਨੇ ਖੋਲੇ ਹੈ ਨਾ, ਹੁਣ ਭਿਉਂਤਾ ਹੋਇਆ ਇਹ ਖਾਈ ਜਾਂਦੀ ਹੈ। ਜੇ ਇਹ ਨਾ ਹੋਵੇ ਤਾਂ ਉਹ ਆਪਣਾ ਨਾ ਇੱਧਰ ਟੈਂਕੀ 'ਚ ਸੁੱਕਾ ਦਾਣਾ ਪਾਇਆ ਹੋਇਆ, ਇੱਕ ਬੁਰਕੀ ਉੱਥੇ ਲਾ ਆਊ, ਫੇਰ ਗੇੜਾ ਦੇ ਆਊਗੀ, ਬੁਰਕੀ ਲਾ ਆਊ, ਖਾ ਆਊਗੀ। ਇਹ 'ਚ ਨਾ ਕੋਸਾ ਪਾਣੀ ਵੀ ਹੈ ਤੇ ਨਾਲ ਦੀ ਨਾਲ ਪਾਣੀ ਵੀ ਪੀ ਜਾਂਦੀ ਹੈ। ਇਹਦੇ ਉੱਪਰ ਆਪਾਂ ਇਹ 'ਚ ਪਾਣੀ ਪਾਉਂਦੇ ਸੀਗੇ ਗਰਮ ਜਿਹਾ। ਬਾਕੀ ਜਿਵੇਂ ਨਾ ਪਸ਼ੂ ਨੂੰ ਉਵੇਂ ਖਵਾਓ ਜਿਵੇਂ ਉਹ ਖੁਸ਼ ਹੋ ਕੇ ਖਾਵੇ ਜਿਹੜੀ ਚੀਜ਼।
ਛੱਡ ਕੇ ਪਸ਼ੂ ਵੱਧ ਖੁਸ਼ ਰਹਿੰਦਾ।
ਹੈਂ, ਖੁੱਲਾ ਛੱਡ ਕੇ, ਹਾਂ ਉਹ ਗੱਲ ਤਾਂ ਹੈਗੀ। ਤੇ ਬਾਕੀ ਜਿੰਨਾ ਨਾ ਪਸ਼ੂ ਖੁਸ਼ ਹੋ ਕੇ ਖਾਵੇ ਉਹ ਚੀਜ਼ ਖਵਾਓ, ਐ ਨਹੀਂ ਹੁੰਦਾ ਹਨਾ ਵੀ ਆਪਾਂ ਧੱਕੇ ਨਾਲ ਪਾਵਾਂਗੇ, ਧੱਕੇ ਨਾਲ ਤਾਂ ਕੋਈ ਵੀ ਪਸ਼ੂ ਖਾਂਦਾ ਨਹੀਂ ਹੈਗਾ। ਆਹ ਦੇਖੋ, ਇਹਦਾ ਮਣੀ ਰਾਮ ਇੱਥੇ ਖੁਸ਼ ਹੈ, ਇਹ ਚੀਜ਼ ਖਾ ਕੇ ਖੁਸ਼ ਹੈ। ਤੇ ਬਾਕੀ ਆਪਾਂ ਇੱਕ ਚੀਜ਼ ਹੋਰ ਮੰਗਾਈ ਅੱਜ, ਸੋਇਆਬੀਨ ਦਾ ਵੇਸਟ ਮਾਲ ਹੈ ਹਨਾ।
ਹਾਂ, ਪਾਊਡਰ ਕਹਿ ਦਿੰਦੇ ਉਹਨੂੰ।
ਸੋਇਆਬੀਨ ਦਾ ਪਾਊਡਰ ਵੀ ਕਹਿ ਦਿੰਦੇ ਨੇਗੇ। ਹਾਂ, ਵੇਸਟ ਮਾਲ ਹੈ, ਭਿੱਜਿਆ ਹੋਇਆ ਜਿਹੜਾ ਗਿੱਲਾ ਹੁੰਦਾ ਹਨਾ।
ਹਾਂ, ਉਹਦੇ ਵਿੱਚੋਂ ਨਿਕਲਿਆ ਹੈਗਾ ਛਿਲਕਾ ਉੱਤੇ ਹੁੰਦਾ ਜਿਹੜਾ ਉਹ ਹੈਗਾ।
ਕਿਹਦੇ ਉੱਤੇ ਛਿਲਕਾ ਹੁੰਦਾ ਹੈਗਾ? ਇਹ ਤੋਂ ਪਨੀਰ ਵਗੈਰਾ ਬਣਦਾ ਜੀ ਤੋਂ ਹਨਾ।
ਹਾਂ।
ਪਨੀਰ, ਸੋਇਆਬੀਨ ਦਾ ਪਨੀਰ ਹੁੰਦਾ, ਉਹ ਬਣਦਾ, ਉਹਦਾ ਵੇਸਟ ਮਾਲ ਜਿਵੇਂ ਛਿਲਕਾ ਵਗੈਰਾ ਉਤਰਿਆ ਹੋਇਆ ਹੁੰਦਾ, ਉਹ ਭਿੱਜਿਆ ਹੋਇਆ, ਉਹ 20 ਕਿਲੋ ਦੀ ਪੈਕਿੰਗ ਆਉਂਦੀ ਹੈ ਜੀ। ਤੇ ਇਹਨੂੰ ਨਾ ਤੇ ਟੇਸਟੀ ਲੱਗਦੀ ਹੈ ਚੀਜ਼। ਤੇ ਆਪਾਂ ਅੱਜ ਹੀ ਮੰਗਾਈ ਹੈ, ਮੈਂ ਤੁਹਾਡੇ ਨਾਲ ਕੱਲ ਵੀ ਲਾਈਵ 'ਚ ਸ਼ੇਅਰ ਕੀਤਾ ਸੀ ਵੀ ਜੇ ਕਿਸੇ ਵੀਰ ਨੂੰ ਪਤਾ ਹੋਵੇ, ਆਹ ਸੀ ਇਹਦੇ ਵਿੱਚ ਹੈ। ਤੇ ਇਹ ਨਾ ਹਲੇ ਵੀ ਬਾਕੀ ਅੱਜ ਪਹਿਲੇ ਦਿਨ ਹੀ ਆਪਾਂ ਹਾਲੇ ਇੱਕ ਪੈਕਟ ਹੀ ਖੋਲ ਕੇ ਦੇਖਿਆ ਵੀ ਜਿਵੇਂ ਖਾਂਦੀਆਂ ਨੇਗੀਆਂ। ਇਹ ਭਿਉਂ ਕੇ ਵੀ ਪਾ ਸਕਦੇ ਆ ਤੇ ਸੁੱਕਾ ਤੂੜੀ ਵਿੱਚ ਵੀ ਰਲਾਉਣ ਦਾ ਅਗਲਾ ਗਿੱਲੇ ਹੀ ਹੁੰਦਾ ਹਨਾ, ਉਵੇਂ ਜਿਵੇਂ ਵੀ ਪਸ਼ੂ ਖਾਂਦਾ ਹੈਗਾ।
ਹਾਂ।
ਤੇ ਬਾਕੀ ਭਿੱਜਿਆ ਹੋਇਆ ਵਧੀਆ ਰਹਿੰਦਾ। ਆਪਾਂ ਇਹਦੇ ਵਿੱਚ ਨਾ ਹਲੇ ਸਿਰਫ ਉਹੀ ਭਿਉਂ ਕੇ ਦੇਖਿਆ ਸੀ, ਦੂਜਾ ਹਲੇ ਵੰਡ ਪਾਉਣਾ ਹੈਗਾ ਆਪਾਂ ਇਹਦੇ ਵਿੱਚ। ਕੁਝ ਤਾਂ ਪਾਤਾ, ਖੀਰ ਵਾਂਗੂ ਬਣ ਜਾਂਦਾ ਹੈਗਾ। ਤੇ ਇਹਨੂੰ ਵਧੀਆ ਲੱਗਿਆ ਵੈਸੇ ਅੱਜ। ਤੇ ਚਲੋ ਵਧੀਆ, ਚੰਗੀ ਗੱਲ ਹੈ, ਜਿਹੜਾ ਕੁਝ ਖਾਂਦੀ ਹੈ ਖਾ ਲੈਣ ਦਿਓ। ਤੇ ਉਬਲਿਆ ਹੋਇਆ ਜਿਹੜੇ ਆਪਾਂ ਰਿੰਨ ਕੇ ਪਾਉਂਦੇ ਸੀ ਨਾ, ਉਹ ਖਾਣੋਂ ਹਟ ਗਈ, ਪਤਾ ਨਹੀਂ ਕੀ ਕਾਰਨ ਹੋ ਗਿਆ ਇਹਨੂੰ, ਕੋਈ ਚੀਜ਼ ਤੋਂ ਨਕਸ਼ ਨਾ ਮੁੜ ਗਈ ਹੋਣੀ ਹੈ ਇਹਦੀ। ਤੇ ਜਿਵੇਂ ਇਹ ਖਾਂਦੀ ਆਪਾਂ ਉਸ ਤਰ੍ਹਾਂ ਵੀ ਇਹਨੂੰ, ਜਿਵੇਂ ਇਹਦਾ ਮਣੀ ਰਾਮ ਖੁਸ਼ ਆ ਉਵੇਂ ਖਾਣ ਦਿਓ। ਧੱਕਾ ਇਹ ਬਿਲਕੁਲ ਨਹੀਂ ਝੱਲਦੀ ਹੈਗੀ, ਜੇ ਆਪਾਂ ਇਹਨੂੰ ਧੱਕੇ ਨਾਲ ਕੋਈ ਦਵਾਈ ਬੂਟੀ ਦੇਵਾਂਗੇ ਉਹ ਵੀ ਨਹੀਂ ਲੈਂਦੀ ਹੈਗੀ। ਬਸ ਇੱਕ ਤਾਂ ਇਹ ਖੁੱਲਾ ਰਹਿਣਾ ਪਸੰਦ ਕਰਦੀ ਹੈਗੀ ਵੀ ਮੈਂ ਖੁੱਲੀ ਰਹਾਂ, ਮੈਨੂੰ ਬੰਨੋ ਨਾ ਬਸ। ਆਹ ਇਹਦੇ ਚ ਉਹ ਨੇਗੀਆਂ। ਤੇ ਬਾਕੀ ਜਿਹੜਾ ਆਪਾਂ ਪਾਇਆ ਸੀ ਨਾ ਉਹ ਥੋੜਾ ਮੋਟਾ ਤੁਹਾਨੂੰ ਮੈਂ ਦਿਖਾਉਣੀ ਆ, ਉਵੇਂ ਹੀ ਪਿਆ ਵੇਖੋ, ਇਹ ਨਹੀਂ ਖਾਂਦੀ ਹੈਗੀ ਐਵੇਂ।
ਬੜੇ ਪਾਏ ਰਹਿਣਗੇ ਉਬਾਲ ਕੇ ਬੜੇ ਪਾਉਣੇ ਆਪਾਂ।
ਉਹ ਵੀ ਨਹੀਂ ਖਾਧੇ ਪਤਾ ਨਹੀਂ। ਹਾਂ, ਉਬਾਲ ਕੇ ਆਪਾਂ ਵੜੇਵੇਂ ਵਗੈਰਾ ਖੰਡਾ ਪਾ ਦੇਣੇ ਹੁੰਦੇ ਆ। ਆਹ ਦੇਖੋ, ਐਂ ਪਿਆ ਹੈਗਾ, ਜਿੰਨਾ ਕੁ ਮਨ ਕੀਤਾ ਇਹਨੇ ਖਾ ਲਿਆ। ਵਿੱਚ ਮੈਂ ਨਿੰਬੂ ਜੇ ਤੋੜ ਕੇ ਲਿਆਈ ਸੀ, ਉਹ ਪਾਤੇ ਨਾ, ਉਵੇਂ ਹੀ ਪਿਆ।
ਵੱਧ ਤੋਂ ਵੱਧ ਆਪਾਂ ਕੋਸ਼ਿਸ਼
ਇਹ ਸਵੇਰ ਤੱਕ ਮਸਾਂ ਖਾਊਗੀ ਹੈਂ।
ਕੋਸ਼ਿਸ਼ ਇਹ ਕਰਦੇ ਵੀ ਜਿੰਨੀਆਂ ਨੈਚੁਰਲ ਚੀਜ਼ਾਂ ਪੈ ਜਾਣ ਪਸ਼ੂ ਨੂੰ
ਹਾਂ, ਉਨਾ ਹੀ ਵਧੀਆ ਹੈਗਾ। ਜਿਹੜੀ ਵੀ ਚੀਜ਼ ਮੈਨੂੰ ਮਿਲ ਜੇ ਮੈਂ ਪਾ ਨਿੰਬੂ ਹੋਏ ਕੁਝ ਵੀ ਹੋਇਆ।
ਉਨੀ ਵਧੀਆ।
ਦੇਖੋ, ਉਵੇਂ ਹੀ ਪਿਆ ਇਹ ਵੰਡ ਵਗੈਰਾ ਵੀ। ਚੱਲ ਬਾਕੀ ਆਹ ਆਪਾਂ ਕੱਟੀਆਂ ਨਾਲ ਬੰਨ੍ਹਦੇ ਨੇ, ਜਿੰਨਾ ਕਿ ਇਹਨਾਂ ਤੋਂ ਖਾਧਾ ਜਾਂਦਾ ਇਹ ਖਾ ਲੈਂਦੀਆਂ ਨੇਗੀਆਂ। ਹੁਣ ਨਾ ਆਪਾਂ ਇਹਨੂੰ ਇੱਧਰ ਨੂੰ ਕਰਕੇ ਰੱਖਦੇ ਨੇ, ਸਵੇਰੇ ਖਾ ਲੈਣਗੇ ਇਹ। ਐਂ ਖਾ ਲੂਗੀ। ਗਿੱਲਾ ਜਿਹਾ ਜ਼ਿਆਦਾ ਹੋ ਜਾਂਦਾ ਜੀ, ਕਿਉਂ ਉੱਪਰ ਭਿੱਜਿਆ ਹੋਇਆ ਦਾਣਾ ਪੈ ਜਾਂਦਾ ਨਾ। ਆਹ ਦੇਖੋ, ਹੁਣ ਸੁੱਕੀ ਤੂੜੀ ਵਿੱਚ ਲਾ ਕੇ ਰੱਖ ਦੇਣੇ, ਜਿਹੜਾ ਖਾਣਾ ਹੋਵੇ ਖਾ ਲੂਗੀ, ਬਾਕੀ ਇਹਦੀ ਇੱਛਾ ਆ। ਆ ਵੀ ਖਾਂਦੀ ਹੈ ਆਪਣੀ।
ਇਹਨੂੰ ਅੰਦਰ ਨਾ ਬੰਨ੍ਹ ਇਹਨੂੰ।
ਕਿਹਨੂੰ?
ਇਹਨੂੰ ਨਾਟੀ ਨੂੰ।
ਹਾਂ, ਐਵੇਂ ਕਰ ਲੈ ਹਨਾ, ਸਾਰੀ ਰਾਤ ਨਾ ਇਹਦੇ ਸੰਨੀ ਤੇ ਬੰਨ੍ਹ ਕੇ ਰੱਖ ਤੇ ਭੁੱਖੀ ਰਹੂਗੀ ਤੇ ਫਿਰ ਆਪੇ ਖਾਣ ਨੂੰ ਭੱਜ ਕੇ ਆਊਗੀ। ਇਹ ਵੀ ਗੱਲ ਸਹੀ ਆ।
ਹੈਲੋ।
ਚਲੋ ਖਾ ਲੈਣ, ਜਿੰਨਾ ਕਿ ਪੀਂਦੀ ਆ ਪੀ ਲੈਣ ਉਹਨੂੰ।
राम राम भाई।
ਤੇ ਠੀਕ ਹੈ ਜੀ, ਮੈਂ ਤੁਹਾਨੂੰ ਐਂ ਦਿਖਾਉਣਾ ਸੀ ਵੀ ਆਪਣੇ ਜਦੋਂ ਪਸ਼ੂ ਖੁੱਲ੍ਹੇ ਫਿਰਦੇ ਹੋਣ ਕੋਈ ਦਿੱਕਤ ਨਹੀਂ ਆਉਂਦੀ ਇਹਨਾਂ ਨੂੰ, ਵਧੀਆ।
हाँ, ठीक ठाक भाई, आप सुनाओ, परिवार ठीक है सारा? चलो बढ़िया भाई। और सुनाओ। हैं? अपनी झोटी का? अपनी झोटी ब्याह ली, अभी सेल तो कहीं नहीं भाई।
ਤੇ
वो जो दूसरे आदमी आते हैं ना, वो डरती है वो भाई।
ਆਹ ਦੇਖੋ, ਬਾਕੀ ਠੀਕ ਹੈ ਜੀ।